ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੁਹਾਡੇ ਲਈ ਤਿੰਨ ਟੌਪ ਦੀਆਂ ਵਹਿੜਾਂ ਲੈ ਕੇ ਆਇਆ, ਜਿਹਦੇ ਵਿੱਚ ਇੱਕ ਬਿਲਕੁਲ ਤਾਜ਼ੀ ਸੂਈ ਵੀ ਆ, ਦੋ ਸੂਣ ਵਾਲੀਆਂ। ਆਓ ਦਿੰਨਾ ਪ੍ਰੋਪਰ ਡਿਟੇਲ ਤੁਹਾਨੂੰ ਤਿੰਨਾਂ ਦੀ। ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ। ਹਾਂਜੀ ਬਾਈ ਜੀ, ਦੇਖ ਸਕਦੇ ਆ ਪਹਿਲੇ ਨੰਬਰ ਤੇ ਦੂਜਾ ਸੂਆ ਸੂਈ ਆ ਵੀਰੇ, ਕੱਲ ਸਵੇਰ ਦੀ ਸੂਈ ਵੀ ਆ। ਥੋੜੀ ਜਿਹਾ ਕ੍ਰੋਸਪਣ ਪੈ ਜਾਂਦਾ, ਸੀਲ ਠੰਡੀ ਬਹੁਤ ਆ, ਮਗਰ ਬੱਸੇ ਨੂੰ ਜਾਂਦਾ ਤਾਂ ਦੇਖ ਸਕਦੇ ਨਾੜੂਆ ਨੂੜੂਆ ਨਾਲ ਹੀ ਆ ਜੇ। ਤੇ ਥਣ ਥੁਣ ਬਹੁਤ ਚੰਗਾ ਲੱਗਿਆ ਬਾਈ ਜੀ। ਦੂਜੇ ਸੂਏ ਸੂਈ ਆ, 11-12 ਕਿਲੋ ਬੋਲਾ ਹੁਣ ਤਿਆਰ ਹੋ ਗਿਆ ਸੂਏ, ਕੱਲ ਸਵੇਰ ਦੀ ਸੂਈ ਥੱਲੇ। ਜੇਰ ਪ੍ਰੋਪਰ ਪਈ ਹੋਈ ਆ, ਜੇਰ ਦੀ ਕੋਈ ਦਿੱਕਤ ਨਹੀਂ। ਤੇ ਥਣ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਤੇ ਪੂਰੀ ਸੀਲ ਠੰਡੀ ਆ ਬਾਈ ਜੀ। ਦੂਜਾ ਸੂਆ ਸੂਈ ਆ। ਮੁੱਲ ਬਾਈ ਇਹਦਾ ਹੈਗਾ 52,000, ਵਿੱਚੋਂ ਮਾਣ ਤਾਣ ਕਰ ਦਾਂਗੇ। ਇੱਕ ਨੰਬਰ ਦਾ ਮੁੱਲ 52,000 ਆ, ਤਾਜ਼ੀ ਸੂਈ ਆ। ਦੁੱਧ ਬਾਈ ਜੀ 15-16 ਕਿਲੋ ਮੌਜ ਨਾਲ ਦੇ ਦੂਗੀ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲੇ। ਅੱਗੇ ਕਰਦੇ ਆ ਸ਼ੁਰੂਆਤ 2 ਨੰਬਰ ਦੀ। ਅੱਗੇ 2 ਨੰਬਰ ਦੇਖ ਸਕਦੇ ਆ ਬਾਈ ਜੀ, ਫੁੱਲ ਕੱਦ ਕਾਠ ਵਜਨ ਵਜੂਦ ਵਾਲੀ ਵਹਿੜ, ਫੇਸ ਕੁਆਲਿਟੀ ਦੇਖ ਸਕਦੇ ਆ। ਐਚ ਐਫ ਦਾ ਨਗੀਨਾ ਹੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਦੇਖ ਸਕਦੇ ਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਹੱਥੀ ਚਵਾਈ ਵਾਲਾ ਥਣ ਆ ਦੇਖ ਸਕਦੇ ਆ, ਹਵਾਨੇ ਢਿੱਲ ਢੁੱਲ ਬਹੁਤ ਪਈ ਆ। ਦੂਜਾ ਸੂਆ ਸੂੰਦੀ ਆ ਬਾਈ ਰੀਜਨਲ। ਪਹਿਲੇ ਸੂਏ ਨੇ 23-24 ਕਿਲੋ ਦਿੱਤਾ, ਇਸ ਵਾਰੀ 25 ਕਿਲੋ ਬੜੀ ਆਰਾਮਦਾਰੀ ਨਾਲ ਦਊਗੀ। ਦੂਜਾ ਸੂਆ ਸੂੰਦੀ ਹੈ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਇਹਦਾ ਪ੍ਰਾਈਜ਼ ਫੋਨ ਫੋਨ ਤੇ ਹੋ ਜਾਊਗਾ। ਦੂਜਾ ਸੂਆ ਸੂੰਦੀ ਆ, ਦੁੱਧ 25 ਕਿਲੋ, ਸੂਣ ਦੇ ਵਿੱਚ ਬਾਈ ਜੀ 8 ਤੋਂ 9 ਦਿਨ ਇਹਦੇ ਬਾਕੀ ਪਏ ਆ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ, ਇਹਦਾ ਪ੍ਰਾਈਜ਼ ਫੋਨ ਤੇ ਹੋਊਗਾ। ਅੱਗੇ 3 ਨੰਬਰ ਬਾਈ ਜੀ ਜਰਸੀ ਦੇਖ ਸਕਦੇ ਆ, ਪੰਜਾਬ ਵਾਲੀ ਰੀਜਨਲ, ਫੁੱਲ ਹਾਈਟ ਵਜਨ ਵਾਲੀ ਵਹਿੜ ਦੇਖ ਸਕਦੇ ਆ, ਫੇਸ ਬਿਊਟੀ ਬਹੁਤ ਚੰਗੀ ਆ। ਦੂਜਾ ਸੂਆ ਸੂੰਦੀ ਆ। ਥਣ ਦੇਖ ਸਕਦੇ ਆ, ਪੂਰੇ ਥਣ ਚਾਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ, ਵਿੱਥੀ ਬਹੁਤ ਸੋਹਣੀ ਥਣਾਂ ਦੀ ਤੇ ਅਡਰ ਦੇ ਵਿੱਚ ਢਿੱਲ ਬਹੁਤ ਪਈ ਆ ਦੇਖ ਸਕਦੇ ਆ। ਅਜੇ ਸੂਣ ਦੇ ਵਿੱਚ 7 ਤੋਂ 8 ਦਿਨ ਕੱਚੀ ਆ ਬਾਈ ਜੀ। ਦੂਜਾ ਸੂਆ ਸੂੰਦੀ ਆ, ਰੀਜਨਲ ਜਰਸੀ ਇੱਧਰਲੀ, ਪੰਜਾਬ ਵਾਲੀ, ਹਿਮਾਚਲ ਵਾਲੀ ਨਹੀਂ ਹੈਗੀ। ਕੱਦ ਕਾਠ ਫੁੱਲ ਆ, ਵਜਨ ਦੇਖ ਸਕਦੇ ਆ, ਫੇਸ ਬਿਊਟੀ ਦੇਖ ਸਕਦੇ ਆ, ਥਣਾਂ ਦਾ ਗੈਪ ਬਹੁਤ ਸੋਹਣਾ। ਤੇ ਪਲੂਣ ਨੇ ਦੁੱਧ ਦਿੱਤਾ ਬਾਈ ਇਹਨੇ 17-18 ਕਿਲੋ, ਐਤ ਵਾਰੀ 20 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਸੂਣ ਦੇ ਵਿੱਚ 7-8 ਦਿਨ ਬਾਕੀ ਪਏ ਆ, ਇਹਦਾ ਵੀ ਰੇਟ ਫੋਨ ਤੇ ਹੋ ਜਾਊਗਾ। ਅੱਜ ਦੀ ਵੀਡੀਓ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਤਿੰਨੇ ਵਹਿੜਾਂ ਦੀ ਪ੍ਰੋਪਰ ਡਿਟੇਲ ਦੇਤੀ। ਤਿੰਨਾਂ ਦੇ ਵਿੱਚੋਂ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲੇ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.